ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਪੁਦੀਨੇ ਪਿਆਜ਼ ਦੀ ਚਟਨੀ। ਉਹਦੇ ਲਈ ਆਪਾਂ ਪਿਆਜ਼, ਪੁਦੀਨਾ, ਹਰੀਆਂ ਮਿਰਚਾਂ ਅਤੇ ਨਿੰਬੂ ਲਿਆ ਹੈ। ਥੋੜ੍ਹਾ ਜਿਹਾ ਨਿੰਬੂ ਦਾ ਰਸ ਐਡ ਕਰਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਪੁਦੀਨਾ ਪਾ ਲਵਾਂਗੇ ਆਪਾਂ ਚੌਪਰ ਵਿੱਚ। ਚੌਪਰ ਵਿੱਚ ਥੋੜ੍ਹੀ ਜਿਹੀ ਦਰਦਰੀ ਚਟਨੀ ਬਣਦੀ ਹੈ, ਉਹ ਜ਼ਿਆਦਾ ਸਵਾਦ ਲੱਗਦੀ ਹੈ। ਗ੍ਰਾਈਂਡਰ ਵਿੱਚ ਜ਼ਿਆਦਾ ਉਹ ਗ੍ਰਾਈਂਡ ਹੋ ਜਾਂਦੀ ਹੈ ਤਾਂ ਉਹ ਉਨੀ ਟੇਸਟੀ ਨਹੀਂ ਲੱਗਦੀ, ਇਸ ਲਈ ਆਪਾਂ ਚੌਪਰ 'ਚ ਬਣਾਉਂਦੇ ਹਾਂ। ਥੋੜ੍ਹਾ ਜਿਹਾ ਆਪਾਂ ਨਿੰਬੂ ਦਾ ਰਸ ਪਾ ਲਿਆ। ਹੁਣ ਆਪਾਂ ਇਸ ਵਿੱਚ ਕਾਲਾ ਲੂਣ ਪਾ ਲਵਾਂਗੇ ਥੋੜ੍ਹਾ ਜਿਹਾ ਤੇ ਇੱਕ ਚਮਚ ਆਪਾਂ ਨਮਕ ਪਾ ਲਵਾਂਗੇ, ਦੋ ਸਾਬਤ ਲਾਲ ਮਿਰਚਾਂ ਪਾ ਲਵਾਂਗੇ। ਸਵਾਦ ਨੂੰ ਖੱਟਾ ਮਿੱਠਾ ਕਰਨ ਲਈ ਆਪਾਂ ਥੋੜ੍ਹਾ ਜਿਹਾ ਸ਼ੱਕਰ ਪਾ ਲਵਾਂਗੇ ਤੇ ਹੁਣ ਆਪਾਂ ਢੱਕਣ ਬੰਦ ਕਰਕੇ ਚੋਪਿੰਗ ਬੋਰਡ ਨੂੰ ਚਲਾ ਦੇਵਾਂਗੇ ਅਤੇ ਆਪਣੀ 1 ਮਿੰਟ ਵਿੱਚ ਹੀ ਚਟਨੀ ਬਣ ਕੇ ਤਿਆਰ ਹੋ ਜਾਵੇਗੀ। ਚਟਣੀ ਆਪਣੀ ਬਣ ਗਈ ਹੈ। ਹੁਣ ਆਪਾਂ ਇਸ ਨੂੰ ਬਾਊਲ ਵਿੱਚ ਕੱਢ ਲਾਂਗੇ। ਇਹ ਰੋਟੀ, ਸਬਜ਼ੀ, ਦਹੀਂ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਤੇ ਗਰਮੀ ਨੂੰ ਵੀ ਰਾਹਤ ਦਿੰਦੀ ਹੈ।